रहंदी ਕੇਜਰੀਵਾਲ ਨੇ ਬਣਾਈ ਹੈ ਤੁਸੀਂ ਦੇਖ ਲਓ ਵਪਾਰੀ ਇੰਡਸਟਰੀ ਆਮ ਲੋਕ ਘਰੋਂ ਬਾਹਰੋਂ ਨਿਕਲਦੇ ਡਰ ਲੱਗੇ ਥੋਡੇ ਮੋਗੇ ਵਿੱਚ ਡਾਕਟਰ ਕੰਬੋਜ ਜਿਨ੍ਹਾਂ ਤੇ ਗੋਲੀ ਚਲਾਈ ਹੁਣੇ ਅਬੋਰ ਉੱਥੇ ਵੀ ਗੋਲੀ ਚੱਲੀ ਕੱਲ ਮੈਂ ਉੱਥੇ ਵੀ ਜਾ ਰਿਹਾ ਅੱਜ ਮੈਂ ਪਤਾ ਕਰਨ ਇੱਥੇ ਵੀ ਜਾ ਰਿਹਾ ਜਿੱਥੇ ਵੀ ਜਾਈਏ ਜਿਹੜੇ ਸ਼ਹਿਰ ਵੀ ਜਾਈਏ ਹਰ ਵਪਾਰੀ ਹਰ ਕੋ ਬੰਦਾ ਆਈ ਕਹਿ ਰਿਹਾ ਕਿ ਸਾਨੂੰ ਡਰ ਲੱਗ ਰਿਹਾ ਸਾਨੂੰ ਫਰੋਤੀ ਦਾ ਟੈਲੀਫੋਨ ਆਇਆ ਹੈ ਐਕਸਟਰਸ਼ਨ ਲਈ ਜਾਂਦੇ ਪੁਲਿਸ ਨਾਲ ਦੀ ਚੀਤੀ ਨਹੀਂ ਕਿਉਂਕਿ ਕੇਜਰੀਵਾਲ ਇੱਕੋ ਹੀ ਕੰਮ ਰੱਖ ਲਿਆ ਉਹਨੇ ਪੈਸਾ ਇਕੱਠਾ ਕਰਦੇ ਉਹਨੂੰ ਕੋਈ ਫਿਕਰ ਨਹੀਂ ਪੰਜਾਬ ਲੋਕੀ ਜਿਉਂਦੇ ਕਿ ਮਰਦੇ ਐ ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਦੀ ਜਨਤਾ ਨੂੰ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਖੇੜਾ ਛੜਾਈਏ ਆਪਣੀ ਖੇਤਰੀ ਪਾਰਟੀ ਈਦਾ ਪ੍ਰਾਣਾ ਰਿਕਾਰਡ ਵੀ ਦੇਖ ਲਓ ਆ ਉਹ ਪਾਰਟੀ ਹੈ ਜਿਹੜੇ ਪੰਜਾਬ ਦੇ ਹਰ ਹੱਕ ਵਾਸਤੇ ਲੜਾਈ ਲੜੀ ਪੰਜਾਬ ਦੇ ਹਰ ਮਸਲੇ ਵਾਸਤੇ ਲੜਾਈ ਲੜੀ ਤੇ ਪੰਜਾਬ ਵਿੱਚ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਹੈ ਅਮਨ ਸ਼ਾਂਤੀ ਭਾਈਚਾਰਕ ਸਾਂਝ ਨਾਲ ਸਾਰੇ ਲੋਕਾਂ ਨੂੰ ਜੋੜ ਕੇ ਰੱਖਦੇ ਸੀ ਜਿਹੜੇ ਅੱਜ ਆ ਤੂਣ ਤੇ ਲੱਗੇ ਐ ਸੋ ਮੈਂ ਆਈ ਬੇਨਤੀ ਕਰਦਾ ਕਿ ਸਾਰੇ ਵਰਗਾਂ ਨੂੰ ਸਾਰੇ ਆਪਣਾ ਜਿਹੜੇ ਸਾਡੇ ਹੈਗੇ ਆਪਣੇ ਆਮ ਜਨਤਾ ਕਿ ਆਪਾਂ ਐਸ ਢੇੜ ਸਾਲ ਆਪਾਂ ਇਕ ਝਟ ਹੋ ਕੇ ਇਹਨਾਂ ਦਿੱਲੀ ਵਾਲੀ ਪਾਰਟੀ ਨੂੰ ਫੜਾਈ ਸਰ ਬੇਅਦਮੀ ਕਾਨੂੰਨ ਲੈ ਕੇ ਕੀ ਬੇਅਦਮੀ ਕਾਨੂੰਨ ਲੈ ਕੇ ਦੇਖੋ ਸਭ ਤੋਂ ਪਹਿਲੇ ਬੇਅਦਮੀ ਦੇ ਕਾਨੂੰਨ ਅਸੀਂ ਬਣਾਇਆ ਸੀ ਅਸੀਂ ਫਾਂਸੀ ਦੀ ਸਜ਼ਾ ਦਿੱਤੀ ਸੀ ਸੋ ਆਹ ਡਰਾਮਾ ਕਰੀ ਜਾਂਦੇ ਆ ਉਹੀ ਚੀਜ਼ ਨੂੰ ਵਾਪਸ ਲੈ ਆਉਂਦੇ ਆ ਸਭ ਤੋਂ ਪਹਿਲੇ ਬੇਅਦਮੀ ਕਾਨੂੰਨ ਲਾਉਂਦੀ ਲੈਣੀ ਹੈ ਬੇਅਦਮੀ ਵਾਲੇ ਦੋਸ਼ੀਆਂ ਨੂੰ ਫੜੋ ਦੋਸ਼ੀਆਂ ਨੂੰ ਫੜਦੇ ਨਹੀਂ ਕੱਲੇ ਇੱਕ ਡਰਾਮੇ ਕਨ ਅਸੀ ਆ ਕਾਨੂੰਨ ਨਾ ਅਸੀ ਆ ਕਾਨੂੰਨ ਕਾਤਾ ਆ ਲੋਕਾਂ ਦੀ ਅੱਖਾਂ ਚ ਜਿਵੇਂ ਨਾ ਲੱਕ ਅੱਖਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਐ ਪਰ ਲੋਕੀ ਹੁਣ ਜਾਣਗੇ ਆ ਇਹਨਾਂ ਦਾ ਡਰਾਮਾ ਹੁਣ ਚੱਲੂਗਾ ਨਹੀਂ ਕੰਡੀਸ਼ਨਾਂ ਦੇ ਕੈਫੇ ਤੇ ਫਾਇਰਿੰਗ ਹੋਈ ਐ ਜੀ ਗਾਡੀ ਨੇ ਜ਼ਿੰਮੇਵਾਰੀ ਲਈ ਜੀ ਕੀਦੇ ਨੇ ਨਾਡੀ ਸ਼ੋਅ ਮੈਂ ਲਾ ਰਿਹਾ ਹਾਂ ਕੋ ਸਾਰਾ ਕੁਝ ਹੀ ਲਾਅ ਐਂਡ ਆਰਡਰ ਇੱਥੋਂ ਜਦੋਂ ਜਿਹੜੇ ਜਿੱਥੋਂ ਰਹਿਣ ਵਾਲੇ ਆ ਉੱਥੇ ਹੀ ਕੋਈ ਕੰਟਰੋਲ ਨਾ ਹੋਏ ਤਾਂ ਖੁੱਲੀ ਛੁੱਟੀ ਹੋ ਗਈ ਥੈਂਕ ਯੂ